ਦੇਖਿਆ ਜੇ ਆਮ ਲੋਕਾਂ ਲਈ, ਖਾਸ ਤੌਰ ਤੇ ਕਿਸਾਨਾਂ ਲਈ ਕੁਝ ਨਹੀਂ। ਇਹ ਸਾਰਾ ਡਰਾਮਾ ਹੈ। ਇਹਦੇ ਵਿੱਚ ਨਾ ਤਾਂ ਤੁਸੀਂ ਕਿੰਨੀ ਦੇਰ ਤੋਂ ਇੱਕ ਅੰਦੋਲਨ ਚੱਲਿਆ ਆਉਂਦਾ, ਜਿਹੜਾ ਲਿਖ ਕੇ ਵੀ ਮੰਗਾਂ ਦਿੱਤੀਆਂ ਵੀ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਬਣਾਵਾਂਗੇ, ਅਸੀਂ ਕਰਜ਼ਾ ਮਾਫੀ ਕਰਾਂਗੇ। ਇਹ ਕੱਖ ਉਸ ਪਾਸੇ ਇੱਕ ਕਦਮ ਨਹੀਂ ਪੁੱਟਿਆ, ਕੋਈ ਕਿਸੇ ਪਾਸੇ ਕੋਈ ਹਿੰਟ ਤੱਕ ਵੀ ਨਹੀਂ। ਤੇ ਉਹਦਾ ਮਤਲਬ ਸਰਕਾਰ ਕਿਸਾਨਾਂ ਲਈ ਕੁਝ ਵੀ ਨਹੀਂ ਕਰਨਾ ਚਾਹੁੰਦੀ। ਇਹ ਸਾਰਾ ਢੋਂਗ ਰਚਿਆ, ਟੋਟਲ ਕਾਰਪੋਰੇਟਾਈਜੇਸ਼ਨ ਵੱਲ ਜਾ ਰਹੀ ਹੈ ਸਰਕਾਰ। ਇਹ ਬਜਟ ਵੀ ਉਸੇ ਪਾਸੇ ਸੇਧਿਤ ਹੈ। ਇਹ ਕਿਸਾਨਾਂ ਨੂੰ ਚੌਕਸ ਹੋਣ ਦਾ ਸਮਾਂ ਹੈ। ਦੇਖੋ, let us hop, ਪਰ ਮੈਨੂੰ ਲੱਗਦਾ ਨਹੀਂ ਵੀ ਇਹ ਸਰਕਾਰ ਏਡੀ ਛੇਤੀ ਪਿੱਛੇ ਹਟਣ ਵਾਲੀ ਹੈ। ਨਹੀਂ, ਉਹ ਤਾਂ ਜਦੋਂ ਪ੍ਰਪੋਜ਼ਲ ਆਏਗੀ ਸਾਹਮਣੇ, ਪਤਾ ਨਹੀਂ ਕੀ ਹੋਊਗੀ, ਉਹ ਹਾਲੇ ਪਹਿਲਾਂ ਨਹੀਂ ਕੁਝ ਕਹਿ ਸਕਦੇ ਉਹਦੇ ਤੇ। ਪਰ ਉਹ ਕੰਟਰੈਕਟ ਵਾਲੀ ਤਾਂ ਕੋਈ ਵੀ ਸਾਨੂੰ ਮਨਜ਼ੂਰ ਨਹੀਂ ਨਾ, ਕੰਟਰੈਕਟ ਦੇ ਤਹਿਤ ਖਰੀਦ ਉਹ ਤਾਂ ਸਾਨੂੰ ਮਨਜ਼ੂਰ ਨਹੀਂ। ਗਾਰੰਟੀ ਚਾਹੀਦੀ ਹੈ ਕਾਨੂੰਨ ਚ, ਖਰੀਦ ਦੀ ਗਾਰੰਟੀ। ਉਹ ਦੇਖੋ ਕੀ ਮੰਗਦੇ ਜੀ, ਮਿਨੀਮਮ ਰਿਮੂਨਰੇਟਿਵ ਪ੍ਰਾਈਸ ਨਹੀਂ ਹੈ ਇਹ, ਮੁਨਾਫਾ ਬਖਸ਼ ਪ੍ਰਾਈਸ ਨਹੀਂ। ਅਸੀਂ ਕਹਿੰਦੇ ਮਿਨੀਮਮ ਜੋ ਤੁਸੀਂ ਤੈਅ ਕਰ ਦਿਓ। ਇੰਨੇ ਰਾਈਡਰ ਨੇ ਸੀਐਸਸੀਪੀ ਦੇ ਉੱਤੇ ਲੱਗੇ ਹੋਏ ਭਾਅ ਮਿਥਣ ਵੇਲੇ, ਉਹ ਉਹ ਤੇ ਪਾਬੰਦੀ ਹੈ ਵੀ ਜੇ ਤੁਸੀਂ ਜਿਹੜਾ ਤੁਸੀਂ ਭਾਅ ਮਿਥੋਗੇ, ਇਸ ਗੱਲ ਦਾ ਖਿਆਲ ਰੱਖਣਾ ਉਹਦੇ ਨਾਲ ਮਹਿੰਗਾਈ ਨਾ ਹੋਵੇ। ਮਹਿੰਗਾਈ ਤਾਂ ਡੀਜ਼ਲ ਦਾ ਰੇਟ ਵੱਧ ਗਿਆ ਤੇ ਉਹ ਉਹ ਤੋਂ ਬਾਅਦ ਟਰਾਂਸਪੋਰਟ ਕਾਸਟ ਵੱਧ ਜਾਂਦੀ ਹੈ। ਉਹ ਤੋਂ ਬਾਅਦ ਫਿਰ ਤੁਸੀਂ ਅਹ, ਜਿਹੜਾ ਅਹ, ਮਹਿੰਗਾਈ ਹੋ ਜਾਂਦੀ ਹੈ, ਸਜ਼ਾ ਤੁਸੀਂ ਕਿਸਾਨ ਨੂੰ ਦੋਗੇ ਜੀ। ਇਸੇ ਤਰ੍ਹਾਂ ਅਹ, ਉਹ ਉਹ ਲਿਖ ਉਹਦੇ ਚ ਲਿਖਿਆ ਹੈ ਵੀ ਤੁਸੀਂ ਇੰਪੋਰਟ ਐਕਸਪੋਰਟ ਦਾ ਧਿਆਨ ਰੱਖਣਾ, ਤੁਸੀਂ ਇੰਡਸਟਰੀਅਲ ਕਾਸਟ ਸਟਰਕਚਰ ਦਾ ਧਿਆਨ ਰੱਖਣਾ, ਤੁਸੀਂ ਇਸ ਗੱਲ ਦਾ ਖਿਆਲ ਰੱਖਣਾ, ਡਿਮਾਂਡ ਸਪਲਾਈ ਦਾ ਧਿਆਨ ਰੱਖਣਾ, ਇੰਟਰਨੈਸ਼ਨਲ ਪ੍ਰਾਈਸਿਸ ਦਾ। ਇਹ ਕਿਸਾਨ ਦੇ ਕੰਮ ਨੇ? ਇਹ ਤਾਂ ਸਰਕਾਰ ਦੀ ਪਾਲਿਸੀ ਦਾ ਹੈ। ਇਹਦਾ ਮਤਲਬ ਜਿੰਨੀਆਂ ਸਰਕਾਰ ਦੀਆਂ ਪਾਲਿਸੀਜ਼ ਐਂਟੀ।